ਜਪਜੀ ਸਾਹਿਬ। ਇੱਕ ਓੰਕਾਰ ਸਤਨਾਮ ਕਰਤਾ ਪੁਰਖ
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ
ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਸੋਚੇ ਸੋਚ ਨ ਹੋਵਈ ਜੇ ਸੋਚੀ ਲਖਵਾਰ।
ਚੁੱਪੈ ਚੁੱਪ ਨ ਹੋਵਈ ਜੇ ਲਾਏ ਰਾ ਲਿਵਤਾਰ।
ਭੁਖਿਆ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਪਾਰ।
ਸਹਿ ਸਿਆਣਪ ਲੱਖ ਹੋਏ ਤਾਂ ਇੱਕ ਨ ਚੱਲੇ ਨਾਲ।
ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੇ ਪਾਲ।
ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ।
ਹੁਕਮੀ ਹੋਵਣ ਜੀ ਹੁਕਮ ਮਿਲੇ ਵਡਿਆਈ।
ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ।
ਹੁਕਮੀ ਬਖਸ਼ੀਸ ਏਕ ਹੁਕਮੀ ਸਦਾ ਭੁਆਈਐ।
ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ।
ਨਾਨਕ ਹੁਕਮੇ ਜੇ ਬੁਝੈ ਤਾਂ ਹਉਮੈ ਕਹੇ ਨ ਕੋਏ।
ਗਾਵੇ ਕੋ ਤਾਨ ਹੋਵੇ ਕਿਸੇ ਤਾਨ, ਗਾਵੇ ਕੋ ਦਾਤ ਜਾਣੇ ਨਿਸ਼ਾਨ।
ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ।
ਗਾਵੇ ਕੋ ਸਾਜ ਕਰੇ ਤਨਖੇ, ਗਾਵੇ ਕੋ ਜੀ ਲੈ ਫਿਰਦੇ।
ਗਾਵੇ ਕੋ ਜਾਪੇ ਦਿਸੇ ਦੂਰ, ਗਾਵੇ ਕੋ ਵੇਖੇ ਆਦਰਾ ਦੂਰ।
ਕਥਨਾ ਕਥੀ ਨ ਆਵੇ ਤੋੜ, ਕਥ ਕਥ ਕਥੀ ਕੋਟੀ ਕੋਟ ਕੋਟ।
ਵੇਦਾ ਵੇਦ ਤਕ ਪਾਏ ਜੁਗਾ ਜੁਗੰਤਰ ਖਾਈ ਖਾਏ।
ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਗਸੇ ਵੇ ਪ੍ਰਵਾਹੋ।
ਸਾਚਾ ਸਾਹਿਬ ਸਾਚ ਨਾਏ ਭਾਖਿਆ ਭਉ ਅਪਾਰ।
ਆਖੈ ਮੰਗੇ ਦੇ ਦੇ ਦਾਤ ਕਰੇ ਦਾਤਾਰ।
ਫੇਰ ਕੀ ਅੱਗੇ ਰੱਖੀਐ ਜਿਤ ਕਿਸੇ ਦਰਬਾਰ।
ਮੋਹ ਕੇ ਬੋਲਣ ਬੋਲੀਏ ਜਿਤ ਸੁਨ ਧਰੇ ਪਿਆਰ।
ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ।
ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ।
ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ।
ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ।
ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ।
ਗਾਵੀਏ ਸੁਣੀਏ ਮਨ ਰਖੀਏ ਪਾਓ, ਦੁਖ ਪਰਹਰ ਸੁ ਕਰ ਲੈ ਜਾਏ।
ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ
ਰਹਿਆ ਸਮਾਈ।
ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ।
ਜਾਈ।
ਗੁਰਾਂ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ।
ਨਾਵਾ ਜਿਸ ਭਾਵਾ ਬਿਨ ਭਾਣੇ ਕੀ ਨਾਏ ਕਰੀ।
ਜੇਤੀ ਸਿਰਠ ਉਪਾਈ ਵੇਖਾਂ ਵਿਨ ਕਰਮਾ ਕੇ ਮਿਲੇ ਲਈ।
ਮਤ ਵਿੱਚ ਰਤਨ ਜਵਾਹਰ ਮਾਣਕ ਜੇ ਗੁਰ ਕੀ ਸਿੱਖ ਸੁਣੀ।
ਗੁਰਾਂ ਇੱਕ ਤੇ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ।
ਵੇਦ ਵਿਚਾਰੇ ਆਰਜਾ ਹੋਰ ਦਸੂਣੀ ਹੋਏ।
ਆਰਜਾ ਹੋਰ ਦੁਸਣੀ ਹੋਏ।
ਨਵਾਂ ਖੰਡਾ ਵੀ ਜਾਣੀਏ ਨਾਲ ਚਲੇ ਸਭ ਕੋਏ।
ਚੰਗਾ ਨਾਉ ਰਖੈ ਕੈ ਜਸ ਕੀਰਤ ਜਗ ਲੇ।
ਜੇ ਤਿੰਦਰ ਨ ਆਵਈ ਤਾਂ ਬਾਤ ਨ ਪੁੱਛੇ ਕੇ।
ਕੀਟਾ ਇੰਦਰ ਕੀਟ ਕਰ ਦੋਸ਼ੀ ਦੋਸ਼ ਧਰੇ।
ਕਰ ਦੋਸ਼ੀ ਦੋਸ਼ ਧਰੇ।
ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ।
ਤੇਰਾ ਕੋਈ ਨ ਸੁਝਈ ਜੇ ਤਿਸ ਗੁਣ ਕੋਇ ਕਰੇ।
ਤੇਰਾ ਕੋਈ ਨ ਸੁਝਈ ਜੇ ਤਿਸ ਗੁਣ ਕੋਇ ਕਰੇ।
ਸੁਣੈ ਸਿੱਧ ਪੀਰ ਸੁਰਨਾਥ, ਸੁਣੈ ਧਰਤ ਧਵਲ ਆਕਾਸ।
ਸੁਣਿਆ ਦੀਪ ਲੋ ਪਾਤਾਲ, ਸੁਣਿਆ ਪੋਹਿ ਨ ਸਕੇ ਕਾਲ।
ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ।
ਬ੍ਰਹਮਾ ਸੁਣਿਆ ਮੁਖ ਸਲਾਨ ਮੰਦ।
ਸੁਣੈ ਜੋਗ ਜੁਗਤਨ ਪੇ, ਸੁਣੈ ਸਾਸ ਸਿਮਰਤ ਵੇਦ।
ਨਾਨਕ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ।
ਸੁਣੇ ਸਤ ਸੰਤੋਖ ਗਿਆਨ, ਸੁਣੇ ਅੜਸਠ ਕਾ ਇਸ਼ਨਾਨ।
ਸੁਣਿਆ ਪੜ ਪੜ ਪਾਵੇ ਮਾਨ, ਸੁਣਿਆ ਲਾਗੇ ਸਹਿ ਧਿਆਨ।
ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ।
ਸੁਣਿਆ ਸਰਾ ਗੁਨਾ ਕੇ ਗਾਸ, ਸੁਣਿਆ ਸ਼ੇਖੀ ਪਾਤਸ਼ਾਹ।
ਸੁਣੇ ਅੰਧੇ ਪਾਵੇ ਰਾਹੋ, ਸੁਣੇ ਹਾਥ ਹੋਵੇ ਸਗਾਹੋ।
ਨਾਨਕ ਭਗਤਾ ਸਦਾ ਵਿਗਾਸ,
ਸੁਣਿਆ ਦੂਖ ਪਾਪ ਕਾ ਨਾਸ।
ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿਛੇ ਪਛਤਾਏ।
ਕਲਮ ਨ ਲਿਖਣ ਹਾਰ, ਮੰਨੇ ਗਾਵੇ ਕਰਨ ਵਿਚਾਰ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ।
ਮਨ ਬੁੱਧ, ਮੰਨੇ ਸਗਲ ਭਵਨ ਕੀ ਸੋਧ।
ਮੰਨੇ ਮੂੰਹ ਚੋਟਾ ਨਾ ਖਾਏ, ਮੰਨੇ ਜਮ ਕੇ ਸਾਥ ਨ ਜਾਏ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ।
ਮੰਨੇ ਮਾਰਗ ਠਾਕ ਨ ਪਾਏ, ਮੰਨੇ ਪਾਸਿਉ ਪ੍ਰਗਟ ਜਾਏ।
ਮੰਨੇ ਮਾਰਗ ਨ ਚੱਲੇ ਪੰਥ, ਮੰਨੇ ਧਰਮ ਸੇ ਸੰਬੰਧ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ।
ਮੰਨੇ ਪਾਵੇ ਮੋਖ ਦਵਾਰ, ਮੰਨੇ ਪਰਵਾਰੇ ਸਾਧਾਰ।
ਮੰਨੇ ਤਰੇ ਤਾਰੇ ਗੁਰ ਸਿੱਖ, ਮੰਨੇ ਨਾਨਕ ਭਵੇ ਨਾ ਭਿਖ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ।
ਪੰਜ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵੇ ਦਰਗੇ ਮਾਨ।
ਪੰਚੇ ਸੋਹੇ ਦਰ ਜਾਣ, ਪੰਚਾ ਕਾ ਗੁਰ ਇੱਕ ਧਿਆਨ।
ਜੇ ਕੋ ਕਹੇ ਕਰੇ ਵਿਚਾਰ, ਕਰਤੇ ਕੈ ਕਰਨੇ ਨਾਹੀ ਸੁਮਾਰ।
ਤਉ ਧਰਮ ਕਾ ਪੂਸ ਦੋ ਤਰ ਰਖੇ ਜਨ ਸੂਤ।
ਜੇ ਕੋ ਬੁਝੇ ਹੋਵੇ ਸਚਿਆਰ, ਧਵਲੇ ਉੱਪਰ ਕੇਤਾ ਪਾਰ।
ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਵਣ ਜੋਰ।
ਜੀ ਜਾਤ ਰੰਗਾ ਕੇ ਨਾਮ, ਸਭਨਾ ਲਿਖਿਆ ਬੁੜੀ ਕਲਾਮ।
ਲੇਖਾ ਲਿਖ ਜਾਣੇ ਕੋਏ, ਲੇਖਾ ਲਿਖਿਆ
ਕੀਤਾ ਏ।
ਕੇਤਾ ਤਾਨ ਸੁਹਾਲਿਓ ਰੂਪ, ਕੇਤੀ ਦਾਤ ਜਾਣੇ ਕੋਣ ਕੂਤ।
ਤਿਸਤੇ ਹੋਏ ਲੱਖ ਦਰਿਆ।
ਕੁਦਰਤ ਕਵਣ ਕਹਾ ਵਿਚਾਰ, ਵਾਰਨ ਜਾਵਾਂ ਏਕ ਵਾਰ।
ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਅਸੰਗ ਜਪ ਸੰਗ ਭਾਉ, ਸੰਗ ਪੂਜਾ ਸੰਗ ਤਪ ਤਾਉ।
ਸੰਗ ਮੁਖ ਵੇਦ ਪਾਠ, ਸੰਗ ਜੋਗ ਮਨ ਰਹੇ ਉਦਾਸ।
ਸੰਗ ਭਗਤ ਗੁਣ ਗਿਆਨ ਵਿਚਾਰ, ਸੰਗ ਸਤੀ ਅਸੰਗ ਦਾਤਾਰ।
ਸੰਗ ਸੋਰ ਮੋਹ ਬਖਸਾਰ, ਸੰਗ ਮੋਹ ਲਿਵ ਲਾਏ ਤਾਰ।
ਕੁਦਰਤ ਕਵਣ ਕਾ ਵਿਚਾਰ, ਵਾਰ ਨ ਜਾਵਾਂ ਏਕ ਵਾਰ।
ਜੋ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਮੂਰਖ ਅੰਧ ਕੋਰ, ਸੰਗ ਚੋਰ ਹਰਾਮ ਖੋਰ।
ਸੰਗ ਕਰ ਜਾਏ ਜੋਰ, ਸੰਗ ਲੋੜ ਤਿਆਗ ਮਾਏ।
ਅਸੰਖ ਪਾਪੀ ਪਾਪ ਕਰ ਜਾਏ, ਸੰਗ ਕੁੜਿਆਰ ਕੂੜੇ ਫਿਰਾਏ।
ਸੰਗ ਮਲੇਛ ਮਲ ਪਕਾਏ, ਸੰਗ ਨਿਤ ਕਰੇ ਭਾਰ।
ਨਾਨਕ ਨੀਚ ਕਹੇ ਵਿਚਾਰ, ਵਾਰ ਨ ਜਾਵਾਂ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਨਾਮ ਸੰਖ ਤਾਪ ਅਗੰਮ ਅਗੰਮ ਅਸੰਖ ਲੋ।
ਸੰਗ ਕੈ ਸਿਰ ਭਾਰ ਹੋਏ, ਅੱਖਰੀ ਨਾਮ ਅੱਖਰੀ ਸਲਾਹ।
ਅਖਰੀ ਗਿਆਨ ਗੀਤ ਗੁਣ ਗਾ, ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਖਾਨ।
ਜਿਨੇ ਲਿਖੇ ਤਿਸ ਨਾਇ, ਜੇ ਪਰਮਾਏ ਤਿਵ ਤੇ ਪਾਏ।
ਜੇਤਾ ਕੀਤਾ ਤੇਤਾ ਨਾਉ, ਵਿਨ ਨਾਵੇ ਨਾਹੀ ਕੋ ਥਾਉ।
ਕੁਦਰਤ ਕਵਣ ਕਾ ਵਿਚਾਰ, ਵਾਰਿਆ ਨ ਜਾਵਾਂ ਇੱਕ ਵਾਰ।
ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਪੈਰ ਦੇ ਪਾਣੀ ਧੋਤੇ ਉਤਰ ਸਕੇ।
ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਏ ਓ ਤੋਏ।
ਭਰੀਏ ਮਤ ਪਾਪਾ ਕੇ ਸੰਗੋ, ਧੋਪੇ ਨਾਵੇ ਕੇ ਰੰਗ।
ਪੁੰਨੀ ਪਾਪੀ ਆਖਣ ਨਾਏ, ਕਰ ਕਰ ਕਰਨਾ ਲਿਖ ਲੈ ਜਾਓ।
ਆਪੇ ਬੀਜ ਆਪੇ ਹੀ ਖਾਓ, ਨਾਨਕ ਹੁਕਮੀ ਆਵੋ ਜਾਓ।
ਤੀਰਥ ਤਪ ਦਇਆ ਦਾ ਦਾਨ, ਜੇ ਕੋ ਪਾਵੇ ਤਿਲ ਕਾ ਮਾਨ।
ਸੁਨਿਆ ਮਨਿ ਅਮਨ ਕੀਤਾ ਭਉ, ਅੰਤਰਗਤ ਤੀਰਥ ਮਲ ਨਾਓ।
ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨ ਹੋਏ।
ਸਤ ਬਾਣੀ ਬਰਮਾਓ, ਸਤ ਸੁਆਨ ਸਲਾਵਨ ਚਾਓ।
ਕਵਣ ਸੁਵੇਲਾ ਵਕਤ ਕਵਣ, ਕਵਣ ਥਿਤ ਕਵਣ ਵਾਰ।
ਸਿਫਤੀ ਮਾਉ ਕਵਣ ਜਿਤੋ
ਆਕਾਰ।
ਵੇਲ ਨ ਪਾਈਐ ਪੰਡਤੀ ਜੇ ਹੋਵੇ ਲੇਖ ਪੁਰਾਣ।
ਵਖਤ ਖਪਾਇਓ ਕਾਦੀਆਂ ਜੇ ਲੇਖ ਕੁਰਾਨ।
ਥਿਤ ਵਾਰ ਨਾ ਜੋਗੀ ਜਾਣੇ ਰੁੱਤ ਮਾਹੁ ਨਾ ਕੋਈ।
ਕਰਤਾ ਸਿੱਟੀ ਕੋ ਸਾਜੇ ਆਪੇ ਜਾਣੇ ਸੋਈ।
ਕਿਵ ਕਰ ਆਖਾਂ ਕਿਵ ਸਲਾਈ ਕਿਵ ਵਰਣੀ ਕਿਵ ਜਾਣਾ।
ਨਾਨਕ ਆਖਣ ਸਭ ਕੋ ਆਖੇ ਇੱਕ ਦੋ ਇੱਕ ਸਿਆਣਾ।
ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾਂ ਕਾ ਹੋਵੇ।
ਨਾਨਕ ਜੇ ਕੋ ਆਪੋ ਜਾਣੇ ਅੱਗੇ ਗਿਆ ਨ ਸੋਏ।
ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ।
ਕੋੜ ਕੋੜ ਭਾਲ ਥਕੇ ਵੇਦ ਕਹਿਣ ਇਕ ਵਾਤ।
ਸਹਿਸ ਅਠਾਰਾਂ ਗਿਆਨ ਕਤੇਬਾ ਅਸਲੂ ਇਕ ਤਾਂਤ।
ਲੇਖਾ ਹੋਏ ਤਾਂ ਲਿਖੀਏ ਲੇਖੇ ਹੋਏ ਵਿਨਾਸ਼।
ਨਾਨਕ ਵੱਡਾ ਆਖੀਏ ਆਪੇ ਜਾਣੇ ਆਪ।
ਸਲਾਹੀ ਸਲਾਹ ਏਤੀ ਸੁਰਤ ਨ ਪਾਈਆ ਨਦੀਆਂ ਤੇ ਵਾ ਪਵੇ ਸਮੁੰਦਰ ਨ ਜਾਣੀਐ।
ਸਮੁੰਦਰ
ਸੁਲਤਾਨ ਗਿਰਾ ਸਿੱਧੀ ਮਾਲ ਧਨ।
ਕੀੜੀ ਤੁਲ ਨ ਹੋਵਣੀ ਜੇ ਤਿਸ ਮਨੁ ਨ ਵਿਸਰੇ।
ਸਿਫਤੀ ਕਹਿ ਅੰਤ ਅੰਤ ਨ ਕਰਨੇ ਤੇ ਅੰਤ।
ਅੰਤ ਨ ਵੇਖਣ ਸੁਣਨ ਨ ਅੰਤ ਅੰਤ ਨ ਜਾਪੇ ਕਿਆ ਮਨ ਮੰਤ।
ਅੰਤ ਨ ਜਾਪੇ ਕੀਤਾ ਕਾਰ ਅੰਤ ਨ ਜਾਪੇ ਪਾਰਾਵਾਰ।
ਤਾਂ ਕੇ ਅੰਤ ਨ ਪਾਏ ਜਾਏ ਇਹੋ ਨ ਅੰਤ ਨ ਕਰਨ ਕੇਤੇ ਬਿਲ ਲਾਏ ਤਾਂ ਕੇ ਅੰਤ ਨ ਪਾਏ ਜਾਏ।
ਅੰਤ ਇਹੋ ਅੰਤ ਨ ਜਾਣੇ ਕੋਏ ਬਹੁਤਾ ਕਹੀਏ ਬਹੁਤਾ ਹੋਏ।
ਵੱਡਾ ਸਾਹਿਬ ਉੱਚਾ ਥਾਉ ਉੱਚੇ ਉੱਪਰ ਉੱਚਾ ਨਾਉ।
ਏਵੜ ਉੱਚਾ ਹੋਵੇ ਕੋਏ ਤਿਸ ਉੱਚੇ ਕੋ ਜਾਣੇ ਸੋਏ।
ਏਵੜ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ।
ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨ ਤਮਾਏ।
ਕੇਤੇ ਮੰਗਿਆ ਜੋਧ ਅਪਾਰ ਕੇਤਿਆਂ ਗਣਤ ਨਹੀਂ ਵਿਚਾਰ।
ਕੇਤੇ ਖਪ ਟੁੱਟੇ ਵੇਕਾਰ ਕੇਤੇ ਲੈ ਲੈ ਮੁੱਕਰ ਪਾਏ।
ਕੇਤੇ ਮੂਰਖ ਖਾਈ ਖਾਏ ਕੇਤਿਆਂ ਧੂਪ ਫੂਕ ਸਦਮਾਰ ਇਹ ਪੈਦਾ ਤੇਰੀ ਦਾਤਾਰ।
ਬੰਦ ਖਲਾਸੀ ਭਾਣੇ ਹੋਏ ਹੋਰ ਆਖ ਨਾ ਸਕੇ ਕੋਏ।
ਜੇ ਕੋ ਖਾਏ ਗਿਆ ਆਖਣ ਪਾਏ ਉਹ ਜਾਣੇ ਜੇਤੀਆਂ ਮੋਇ ਖਾਏ।
ਆਪੇ ਜਾਣੇ ਆਪੇ ਦੇ ਆਖੇ ਸੇ ਵੀ ਕੇਈ ਕੇ।
ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹੋ।
ਮੁੱਲ ਗੁਣ ਮੁੱਲ ਵਪਾਰ ਮੁੱਲ ਵਪਾਰੀਏ ਮੁੱਲ ਭੰਡਾਰ।
ਅਮੁੱਲ ਆਵੇ ਮੁੱਲ ਜਾਏ ਮੁੱਲ ਭਾਏ ਮੁੱਲ ਸਮਾਏ।
ਮੁੱਲ ਧਰਮ ਮੁੱਲ ਨਿਬਾਣ ਮੁੱਲ ਤੁਲ ਮੁੱਲ ਪ੍ਰਮਾਣ।
ਅਮੁੱਲ ਬਖਸ਼ੀਸ਼ ਮੁੱਲ ਨਿਸ਼ਾਨ ਮੁੱਲ ਕਰਮ ਅਮੁੱਲ ਫਰਮਾਨ।
ਮੁੱਲੋ ਮੁੱਲ ਆਖਿਆ ਨਾ ਜਾਏ ਆਖ ਆਖ ਰਹੇ ਲਿਵ ਲਾਏ।
ਆਖੇ ਵੇਦ ਪਾਠ ਪੁਰਾਣ ਆਖੇ ਪੜੇ ਕਰੇ ਵਖਿਆਨ।
ਆਖੇ ਬ੍ਰਹਮੇ ਆਖੇ ਇੰਦ ਆਖੇ ਗੋਪੀ ਤੇ ਗੋਵਿੰਦ।
ਆਖੇ ਈਸਰ ਆਖੇ ਸਿੱਧ ਆਖੇ ਕੇਤੇ ਕੀਤੇ ਬੁੱਧ।
ਆਖੇ ਦਾਨਵ ਆਖੇ ਦੇਵ ਆਖੇ ਸੁਰ ਨਰ ਮੁਨਿ ਜਨ ਸੇਵ।
ਕੇਤੇ ਆਖੇ ਆਖਣ ਪਾਏ ਕੇਤੇ ਕਹਿ ਕੇ ਉਡ ਉਡ ਜਾਏ।
ਕੇਤੇ ਕੀਤੇ ਹੋਰ ਕਰੇ ਤਾਂ ਆਖ ਨ ਸਕੇ ਕੇਈ ਕੇ।
ਜੇਵੜ ਪਾਵੈ ਤੇਵੜ ਹੋਏ ਨਾਨਕ ਜਾਣੇ ਸਾਚਾ ਸੋਏ।
ਜੇ ਕੋ ਆਖੇ ਬੋਲ ਵਿਗਾਰ ਤਾਂ ਲਿਖੀਏ ਸਿਰ ਗਵਾਰਾ ਗਵਾਰ।
ਸੋ ਦਰ ਕੇਹਾ ਸੋ ਕਰ ਕੇਹਾ ਜਿਤ ਬੈ ਸਰਬ ਸਮਾਲੇ।
ਵਾਜੇ ਨਾਦ ਅਨੇਕ ਸੰਖਾ ਕੇਤੇ ਵਾਵਣ ਹਾਰੇ।
ਕੇਤੇ ਰਾਗ ਪਰੀ ਸੁ ਕਹੀਅਨ ਕੇਤੇ ਗਾਵਣ ਹਾਰੇ।
ਗਾਵੇ ਤੁਨੋ ਪੌਣ ਪਾਣੀ ਬੇਸੰਤਰ ਗਾਵੇ ਰਾਜਾ ਧਰਮ ਦਵਾਰੇ।
ਗਾਵੇ ਚਿਤ ਗੁਪਤ ਲਿਖ ਜਾਣੈ ਲਿਖ ਲਿਖ ਧਰਮ ਵਿਚਾਰੇ।
ਗਾਵੇ ਈਸ਼ਰ ਬ੍ਰਹਮਾ ਦੇਵੀ ਸੋਹਣ ਸਦਾ ਸਵਾਰੇ।
ਗਾਵੇ ਇੰਦ ਇੰਦਾਸਨ ਬੈਠੇ ਦੇਵਤਿਆਂ ਦਰਨਾਲੇ।
ਗਾਵੇ ਸਿੱਧ ਸਮਾਧੀ ਅੰਦਰ ਗਾਵੇ ਸਾਧ ਵਿਚਾਰੇ।
ਗਾਵਣ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ।
ਪੰਡਤ ਪੜ ਰਖੀ ਸਰ ਜੁਗ ਜੁਗ ਵੇਦਾਂ ਨਾਲੇ।
ਗਾਵੇ ਮੋਹਣੀਆਂ ਮਨ ਮੋਹਨ ਸੁਰਗਾ ਮਛ ਪਿਆਲੇ।
ਰਤਨ ਪਾਏ ਤੇਰੇ ਅੜਸਠ ਤੀਰਥ ਨਾਲੇ।
ਗਾਵੇ ਜੋਧ ਮਾਂ ਬਲਸੂਰਾ ਗਾਵੇ ਖਾਣੀ ਚਾਰੇ।
ਗਾਵੇ ਖੰਡ ਮੰਡਲ ਭੰਡਾ ਕਰ ਕਰ ਰੱਖੇ ਤੇਰੇ।
ਸੇਈ ਤੁਧ ਨੂੰ ਗਾਵੇ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ।
ਹੋਰ ਕੇਤੇ ਗਾਵਣ ਸੇਵਾ ਚਿਤ
ਨਾਵਣ ਨਾਨਕ ਕਿਆ ਵਿਚਾਰੇ।
ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ।
ਹੋਸੀ ਜਾਏ ਨ ਜਾਸੀ ਰਚਨਾ ਜਿਨ ਰਚਾਈ।
ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ।
ਕੀਤਾ ਆਪਣਾ ਜੋ ਤਿਸ ਦੀ ਵਡਿਆਈ।
ਜੋ ਤਿਸ ਭਾਵੈ ਸੋਈ ਕਰਸੀ ਹੁਕਮ ਨ ਕਰਨਾ ਜਾਈ।
ਸਾਂ ਸਾਂ ਪਦ ਸਾਹਿਬ ਨਾਨਕ ਰਹਿ ਨਰਜਾਈ।
ਮੁੰਦਾ ਸੰਤੋਖ ਸਰਮ ਪਾ ਝੋਲੀ ਧਿਆਨ ਕੀ ਕਰੇ ਬੇਬੂਤ।
ਕਾਲ ਕੁਆਰੀ ਕਾਇਆ ਜਗਤ ਬਿਨਾ ਪ੍ਰਤੀਤ।
ਆਈ ਪੰਥੀ ਸਗਲ ਜਮਾਤੀ ਮਨ ਜੀਤੇ ਜਗ ਜੀਤ।
ਆਦੇਸ ਤਿਸੈ ਆਦੇਸ ਆਦਰ ਨੀਲ ਨਾਥ ਨਾਥ ਜੁਗ ਜੁਗ ਏਕੋ ਵੇਸ।
ਭੁਗਤ ਗਿਆਨ ਦਿਆ ਭੰਡਾਰਨ ਕਰ ਘਟ ਵਾਜੇ ਨਾਦ।
ਆਪ ਨਾਥ ਨਾਥੀ ਸਭ ਜਾਤੀ ਰਿਤ ਸਿਧ ਵਰਾ ਸਾਧ।
ਸੰਜੋਗ ਜੋਧ ਕਾਰ ਚਲਾਵੇ ਲੇਖੇ ਆਵੇ ਭਾਗ।
ਆਦੇਸ
ਤਿਸੈ ਆਦੇਸ ਆਦਰ ਨੀਲ ਨਾਥ ਨਾਥ ਜੁਗ ਜੁਗ ਏਕੋ ਵੇਸ।
ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ।
ਇੱਕ ਸੰਸਾਰੀ ਇੱਕ
ਭੰਡਾਰੀ ਏਕ ਲਾਇ ਦੀਵਾਨ।
ਜਿ ਤਿਸ ਭਾਵੈ ਤਿਵੇਂ ਚਲਾਵੈ ਜਿਵ ਹੋਵੇ ਫੁਰਮਾਨ।
ਉਹ ਵੇਖੇ ਉਹਨਾਂ ਨਜ਼ਰ ਨਾ ਆਵੇ ਬਹੁਤਾ ਇਹੋ ਵਡਾਣ।
ਆਦੇਸ ਤਿਸ ਆਦੇਸ ਆਦ ਅਨੀਲ ਅਨਾਦ ਅਨਾਥ ਜੁਗ ਜੁਗ ਏਕੋ ਵੇਸ।
ਲੋਏ ਲੋਏ ਭੰਡਾਰ ਜੋ ਕੁਛ ਪਾਇ ਸੋ ਏਕਾ ਵਾਰ।
ਕਰ ਕਰ ਵੇਖੇ ਸਿਰਜਣਹਾਰ ਨਾਨਕ ਸੱਚੇ ਕੀ ਸਾਚੀ ਕਾਰ।
ਆਦੇਸ ਤਿਸੈ ਆਦੇਸ ਆਦ ਅਨੀਲ ਅਨਾਦ ਨਾਹਿਤ ਜੁਗ ਜੁਗ ਏਕੋ ਵੇਸ।
ਇਕ ਦੂਜੀ ਬੋ ਲੱਖ ਹੋਏ ਲੱਖ ਹੋਵੇ ਲੱਖ ਵੀਸ।
ਕੀਐ ਏਕ ਨਾਮ ਜਗਦੀਸ਼।
ਏ ਤਰਾਏ ਪਤ ਪਵੜੀਆਂ ਚੜੀਏ ਹੋਏ ਕੀਸ।
ਸੁਨ ਆਕਾਸ਼ ਕੀ ਕੀਤਾ ਆਈ ਰੀਸ।
ਨਾਨਕ ਨਦਰੀ ਪਾਈਏ ਕੂੜੀ ਕੂੜੇ ਠੀਸ।
ਆਖਣ ਜੋਰ ਚੁਪੈ ਨਾ ਜੋਰ ਜੋਰ ਨ ਮੰਗਣ ਦੇ ਨ ਜੋਰ।
ਜੋਰ ਨ ਜੀਵਨ ਮਰਨ ਨ ਜੋਰ ਜੋਰ ਨ ਰਾਜਮਾਲ ਮਨ ਸੋਰ।
ਜੋਰ ਨ ਸੁਰਤੀ ਗਿਆਨ ਵਿਚਾਰ ਜੋਰ ਨ ਜੁਗਤੀ ਛੁਟੇ ਸੰਸਾਰ।
ਜਿਸ ਸਭ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨ ਕੋਏ।
ਰਾਤੀ ਥਿਤੀ ਵਾਰ ਪਵਨ ਪਾਣੀ ਅਗਨੀ ਪਤਾਲ।
ਤਿਸ ਵੀ ਧਰਤੀ ਥਾਪ ਰਖੀ ਧਰਮਸਾਲ ਤਿਸ ਵੀ ਜੀ ਜੂਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ।
ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ।
ਤਿਤੇ ਸੋਣ ਪੰਚ ਪਰਵਾਨ ਨਦਰੀ ਕਰਮ ਪਵੇ ਨਿਸ਼ਾਨ।
ਪਚ ਪਕਾਈ ਉਥੇ ਪਾਏ ਨਾਨਕ ਆ ਜਾਪੇ ਜਾਏ।
ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਆਖੋ ਕਰਮ।
ਕੇਤੇ ਪਵਨ ਪਾਣੀ ਵੇ ਸੰਤਰ ਕੇਤੇ ਕਾਨ ਭੇਸ਼।
ਕੇਤੇ ਬਰਮੇ ਘਾੜਤ ਘੜੀਏ ਰੂਪ ਰੰਗ ਕੇ ਵੇਸ।
ਕੇਤੇ ਕਰਮ ਭੂਮੀ ਮੇਰ ਕੇਤੇ ਕੇਤੇ
ਤੂੰ ਉਪਦੇਸ਼।
ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ।
ਕੇਤੇ ਸਿੱਧ ਬੁੱਧ ਨਾਥ ਕੇਤੇ ਕੇਤੇ ਦੇਵੀ ਵੇਸ।
ਕੇਤੇ ਦੇਵਦਾਨ ਮੁਨ ਕੇਤੇ ਕੇਤੇ ਰਤਨ ਸਮੁੰਦ।
ਕੇਤੇ ਖਾਣੀ ਕੇਤੇ ਬਾਣੀ ਕੇਤੇ ਪਾਤ ਰਿੰਦ।
ਕੇਤੀਆਂ ਸੁਰਤੀ ਸਿਵ ਕੇਤੇ ਨਾਨਕ ਅੰਤ ਨ ਅੰਤ।
ਗਿਆਨ ਖੰਡ ਮੇ ਗਿਆਨ ਪ੍ਰਚੰਡ ਤਿੱਥੇ ਨਾਦ ਵਿਨੋਦ ਕੋੜ ਆਨੰਦ।
ਸਰਬ ਖੰਡ ਕੀ ਬਾਣੀ ਰੂਪ ਤਿੱਥੇ ਘਾੜਤ ਘੜੀਏ ਬਹੁਤ ਅਨੂਪ।
ਨਾ ਜਾਏ ਜੇ ਕੋ ਕਹੈ ਪਿਛੇ ਪਛਤਾਏ।
ਤਿੱਥੇ ਘੜੀਏ ਸੁਰਤ ਮਤ ਮਨ ਬੁੱਧ ਤਿੱਥੇ ਘੜੀਏ ਸੁਰਾਂ ਸਿਧਾਂ ਕੀ ਸੁੱਧ।
ਖੰਡ ਕੀ ਬਾਣੀ ਹੋਰ ਤਿੱਥੇ ਹੋਰ ਨ ਕੋਈ ਹੋਰ।
ਤਿੱਥੇ ਜੋਧ ਮਹਾਬਲ ਸੂਰ ਤਿਨ ਮੇ ਰਾਮ ਰਹਿਆ ਭਰਪੂਰ।
ਸੀਤਾ ਬ੍ਰਹਮਾ ਮਾਏ ਤਾ ਕੇ ਰੂਪ ਨ ਕਥਨਾ ਜਾਏ।
ਨਾ ਹੋਏ ਮਰੇ ਨ ਠਾਗੇ ਜਾਏ, ਜਿਨ ਕੈ ਰਾਮ ਵਸੇ ਮਨ ਮਾਹੇ।
ਭਗਤ ਵਸੇ ਕੈ ਲੋਕ ਕਰੇ ਆਨੰਦ ਸੱਚਾ ਮਨ ਸੋਏ।
ਸੱਚਖੰਡ ਵਸੇ ਨਿਰੰਕਾਰ, ਕਰ ਕਰ ਵੇਖੇ ਨਦਰ ਨਿਹਾਲ।
ਖੰਡ ਮੰਡਲ ਭਾਂਡ ਜੇ ਕੋ ਕਥੇ ਤੰਤ ਅੰਤ।
ਤਿਥੇ ਲੋ ਲੋ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ।
ਵੇਖੇ ਵਿਗਸੇ ਕਰ ਵਿਚਾਰ, ਨਾਨਕ ਕਥਨਾ
ਕਥਨਾ ਕਰੜਾ ਸਾਰ।
ਯਤ ਪਹਾਰਾਂ ਤੀਰਜ ਸੁਨਿਆਰ।
ਐਰਨ ਮਤ ਵੇਦ ਹਥਿਆਰ।
ਓ ਗੱਲਾਂ ਅਗਨ ਤਪ ਤਾਓ।
ਭਾਂਡਾ ਪਾਉ ਅੰਮ੍ਰਿਤ ਤਿਤ ਢਾਲ।
ਪੜੀਐ ਸ਼ਬਦ ਸਚੀ ਟਕਸਾਲ।
ਜਿਨ ਕੋ ਨਦਰ
ਕਰਮ ਤਿਨ ਕਾਰ।
ਨਾਨਕ ਨਦਰੀ ਨਦਰ ਨਿਹਾਲ।
ਸ਼ਲੋਕ ਪਵਨ ਗੁਰੂ
ਪਾਣੀ
ਪਿਤਾ
ਮਾਤਾ ਧਰਤ ਮਹਤ।
ਦਿਵਸ ਰਾਤ ਦੋਏ ਦਾਈ ਦਾਇਆ।
ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ
ਵਾਜੇ ਧਰਮ ਦੂਰ।
ਕਰਮੀ
ਆਪੋ ਆਪਣੀ ਕੇ ਦੂਰ।
ਕੇ ਨੇੜੇ
ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਜਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ
ਨਿਰਭਉ ਨਿਰਵੈਰ
ਅਕਾਲ ਮੂਰਤ ਅਜੂਨੀ ਸੈਭੰ ਜਪ
ਗੁਰ ਪਰ ਜਪ ਆਦ ਸੱਚ ਜੁਗਾਦ
ਹੈ ਭੀ ਸੱਚ।
ਨਾਨਕ ਹੋਸੀ
ਸੋਚੇ ਸੋਚ ਨਾ ਹੋਵਈ ਜੇ ਸੋਚੀ ਲਖਵਾਰ।
ਚੁੱਪ ਚੁੱਪ ਨਾ ਹੋਵਈ ਜੇ ਲਾਇ ਰਾ ਲਿਵਤਾਰ।
ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ।
ਤਾਂ ਇੱਕ ਨਾ ਚੱਲੇ ਨਾਲ।
ਕਿਵ ਸਚਿਆਰਾਂ ਹੋਈਐ ਕਿਵ ਕੂੜੇ ਟੁੱਟੇ ਪਾਲ।
ਹੁਕਮ ਜਾਈ ਚੱਲਣਾ ਨਾਨਕ ਲਿਖਿਆ ਨਾਲ।
ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ।
ਹੁਕਮੀ ਹੋਵਣ ਜੀ ਹੁਕਮ
ਹੁਕਮ ਲੈ ਵਡਿਆਈ।
ਹੁਕਮੀ ਉੱਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ।
ਹੁਕਮੀ ਬਖਸ਼ੀਸ ਹੁਕਮੀ ਸਦਾ ਭਵਾਈਐ।
ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ।
ਨਾਨਕ ਹੁਕਮੈ ਜੇ ਬੁਝੇ ਤਾਂ ਹੁਕਮੈ ਕੇ ਅਨ ਕੋਏ।
ਗਾਵੇ ਕੋ ਤਾਨ ਹੋਵੇ ਕਿਸੇ ਤਾਨ।
ਗਾਵੇ ਕੋ ਦਾ ਜਾਣੇ ਨਿਸ਼ਾਨ, ਗਾਵੇ ਕੋ ਗੁਣ ਵਡਿਆਈਆਂ ਚਾਰ।
ਗਾਵੇ ਕੋ ਵਿਦਿਆ ਵੀ ਹੁਕਮ ਵਿਚਾਰ। ਗਾਵੇ ਕੋ ਸਾਜ ਕਰੇ ਤਨਖੇ, ਗਾਵੇ ਕੋ ਜੀ ਲੈ ਫਿਰਦੇ।
ਗਾਵੇ ਕੋ ਜਾਪੇ ਦਿਸੇ ਦੂਰ, ਗਾਵੇ ਕੋ ਵੇਖੇ ਹਾਦਰਾ ਦੂਰ।
ਕਥਨਾ ਕਥੀ ਨਾ ਆਵੇ ਤੋੜ, ਕਤ ਕਤ ਕਥੀ ਕੋਟੀ ਕੋਟ ਕੋਟ।
ਦੇਦਾ ਦੇ ਲੈਂਦੇ ਤੱਕ ਪਾਏ, ਜੁਗਾ ਜੁਗੰਤਰ ਖਾਈ ਖਾਏ।
ਹੁਕਮੀ ਹੁਕਮ ਚਲਾਏ ਰਾਓ, ਨਾਨਕ ਵਿਗਸੇ ਵੇ ਪਰਵਾਹੋ।
ਸਾਚਾ ਸਾਹਿਬ ਸਾਚ ਨਾਏ ਭਾਖਿਆ ਪਉ ਪਾਰ।
ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ।
ਫੇਰ ਕੀ ਅੱਗੇ ਰਖੀਐ ਜੇ ਤਿਸੇ ਦਰਬਾਰ।
ਮੋਹ ਕੇ ਬੋਲਣ ਬੋਲੀਏ ਜਿਤ ਸੁਨ ਧਰੇ ਪਿਆਰ।
ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ।
ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ।
ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆਰ।
ਆਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ।
ਜਿਨ ਪਾਇਆ ਮਾਨ ਨਾਨਕ ਗਾਵੀਐ ਗੁਣੀ ਨਿਧਾਨ।
ਗਾਵੀਏ ਸੁਣੀਏ ਮਨ ਰਖੀਏ ਪਾਉ ਦੁਖ ਪਰ ਹਰ ਸੁ ਕਰ ਲੈ ਜਾਏ।
ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ
ਗੁਰਮੁਖ ਰਿਆ ਸਮਾਈ।
ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ।
ਜੇ ਜਾਣਾ ਆਖਾ ਨਾਹੀ ਕਹਿਣਾ ਕਥਨ ਨ
ਜਾਈ।
ਗੁਰਾਂ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ।
ਨਾਵਾਂ ਜੇ ਤਿਸ ਭਾਵਾ ਵਿਣ ਭਾਣੇ ਕੇ ਨਾਹੀ ਕਰੀ।
ਜੇਤੀ ਸਿਰਠ ਉਪਾਈ ਵੇਖਾਂ ਵਿਣ ਕਰਮਾ ਕੇ ਮਿਲੇ ਲਈ।
ਮਤ ਵਿੱਚ ਰਤਨ ਜਵਾਹਰ ਮਾਣਕ ਏਕ ਗੁਰ ਕੀ ਸਿੱਖ ਸੁਣੀ।
ਗੁਰਾਂ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ।
ਜੇ ਜੁਗ ਚਾਰੇ ਆਰਜਾ ਹੋਰ ਦੁਸਮਣੀ ਹੋਏ।
ਨਵਾਂ ਖੰਡਾ ਵੀ ਜਾਣੀਏ ਨਾਲ ਚਲੇ ਸਭ ਕੋਏ।
ਰਖੈ ਕੇ ਜਸ ਕੀਰਤ ਜਗ ਲੇ।
ਜੇ ਤਿੰਦਰ ਨ ਆਵਈ ਤਾਂ ਵਾਤ ਨਾ ਪੁੱਛੇ ਕੇ।
ਕੀਟਾ ਅੰਦਰ ਕੀਟ ਕਰ ਦੋਸੀ ਦੋਸ ਤਰੇ।
ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ।
ਕੋਇ ਨ ਸੁਝਈ ਜੇ ਤਿਸ ਗੁਣ ਕੋਇ ਕਰੇ।
ਸੁਣੈ ਸਿੱਧ ਪੀਰ ਸੁਰਨਾਥ ਸੁਣੈ ਧਰਤ ਧਵਲ ਆਕਾਸ।
ਸੁਣੈ ਦੀਪ ਲੋ ਪਤਾਲ ਸੁਣੈ ਪੋਇ ਨ
ਸਕੇ ਕਾਲ।
ਨਾਨਕ ਭਗਤਾਂ ਸਦਾ ਵਿਗਾਸ ਸੁਣੈ ਦੁਖ ਪਾਪ ਕਾ ਨਾਸ।
ਸੁਣੀਏ ਈਸ਼ਰ ਬ੍ਰਹਮਾ ਇੰਦ
ਸੁਣਿਆ ਮੁਖ ਸਲਾਨ ਮੰਦ।
ਸੁਣੈ ਜੋਗ ਜੁਗਤਨ ਭੇ ਸੁਣੈ ਸਾਸ ਸਿਮਰਤ ਵੇਦ।
ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ।
ਸੁਣੈ ਸੰਤੋਖ ਗਿਆਨ ਸੁਣੈ ਅੜਸਠ ਕਾ ਇਸ਼ਨਾਨ।
ਸੁਣੀਏ ਪੜ ਪੜ ਪਾਵੇ ਮਾਨ
ਸੁਣਿਆ ਲਾਗੇ ਸਹਿ
ਧਿਆਨ।
ਨਾਨਕ ਭਗਤਾਂ ਸਦਾ ਵਿਗਾਸ ਸੁਣੈ ਦੁਖ ਪਾਪ ਕਾ ਨਾਸ।
ਸੁਣੀਏ ਸਰਬ ਗੁਣਾ ਕੇ ਗਾ ਸੁਣੀਏ ਸੇ
ਪੀਰ ਪਛਾਨ।
ਸੁਣੇ ਅੰਧੇ ਪਾਵੇ ਰਾਹੋ ਸੁਣੇ ਹਾਥ ਵੇ ਸਗਾਹੋ।
ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ।
ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹੇ ਪਿਛੇ ਪਛਤਾਏ।
ਕਾਗਦ ਕਲਮ ਨ ਲਿਖਣ ਹਾਰ ਮੰਨੇ ਕਾਬੈ ਕਰਨ ਵਿਚਾਰ।
ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ।
ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਭਵਨ ਕੀ ਸੁਧ।
ਮੰਨੇ ਮੂੰਹ ਚੋਟਾ ਨਾ ਖਾਏ ਮੰਨੇ ਜਮ ਕੇ ਸਾਥ ਨ ਜਾਏ।
ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ।
ਮੰਨੇ ਮਾਰਗ ਠਾਕ ਨ ਪਾਏ ਮੰਨੇ ਪਾਸੂ ਪ੍ਰਗਟ ਜਾਏ।
ਮੰਨੇ ਬਾਗ ਨ ਚੱਲੇ ਪੰਥ ਮੰਨੇ ਧਰਮ ਸਿਤੀ ਸੰਬੰਧ।
ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ।
ਮੰਨੇ ਪਾਵੇ ਮੋਖ ਦਵਾਰ ਮੰਨੇ ਪਰਵਾਰੇ ਸਾਧਾਰ।
ਮੰਨੇ ਤਰੇ ਤਾਰੇ ਗੁਰ ਸਿੱਖ ਮੰਨੇ ਨਾਨਕ ਪਵੇ ਨਾ ਭਿਖ।
ਐਸਾ ਨਾਮ ਨਿਰੰਜਨ ਹੋਏ
ਜੇ ਕੋ ਮਨ ਜਾਣੇ ਮਨ ਕੋਏ।
ਪੰਚ ਪਰਵਾਨ ਪੰਚ ਪ੍ਰਧਾਨ ਪੰਚੇ ਪਾਵੇ ਦਰਗੇ ਮਾਨ।
ਪੰਚੇ ਸਹੇ ਦਰ ਜਾਨ ਪੰਚਾਂ ਕਾ ਗੁਰ ਏਕ ਧਿਆਨ।
ਜੇ ਕੋ ਕਹੇ ਕਰੇ ਵਿਚਾਰ ਕਰਤੇ ਕੇ ਕਰਨੇ ਨਾਹੀ ਸੁਮਾਰ।
ਤੋਲ ਕਾ ਪੂਤ ਸੰਤੋਖ ਤਾਪ ਰਖਿਆ ਜਨ ਸੂਤ।
ਜੇ ਕੋ ਬੂਝੇ ਹੋਵੇ ਸਚਿਆਰ ਧਵਲੇ ਉੱਪਰ ਕੇਤਾ ਪਾਰ।
ਧਰਤੀ ਔਰ ਪਰੈ ਔਰ ਔਰ ਤਿਸ ਤਵਾਰ।
ਤਲੇ ਕਵਣ ਜੋਰ।
ਜਾਤ ਰੰਗਾ ਕੇ ਨਾਮ ਸਭਨਾ ਲਿਆ ਬੜੀ ਕਲਾਮ।
ਲੇਖਾ ਲਿਖ ਜਾਣੇ ਕੋਇ ਲੇਖਾ ਲਿਖਿਆ ਕੇਤਾ ਹੋਏ।
ਕੇਤਾ ਤਾਨ ਸਵਾਲ ਰੂਪ ਕੇਤੀ ਦਾਤ ਜਾਣੇ ਕੋਣ ਕੂਤ।
ਕੀਤਾ ਹੋਏ ਕੋ ਗਵਾਓ ਤਿਸ ਤੇ ਹੋਏ ਲੱਖ ਦਰਿਆਓ।
ਕੁਦਰਤ ਕਵਣ ਕਾ ਵਿਚਾਰ ਵਾਰਨ ਜਾਵਾਂ ਇੱਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ।
ਸੰਖ ਜਪ ਸੰਖ ਭਾਉ ਸੰਖ ਪੂਜਾ ਸੰਖ ਤਪ ਤਾਉ।
ਸੰਖ ਗ੍ਰੰਥ ਮੁਖ ਵੇਦ ਪਾਠ ਸੰਖ ਗੁਣ ਦਾਸ।
ਭਗਤ ਗੁਣ ਗਿਆਨ ਵਿਚਾਰ ਸੰਖ ਸਤੀ ਅਸੰਖ ਦਾਤਾਰ।
ਸੰਖ ਸੂਰ ਪਖਸਾਰ ਸੰਖ
ਸੰਖ ਲਾਇ ਤਾਰ।
ਕੁਦਰਤ ਕਵਣ ਕਾ ਵਿਚਾਰ ਵਾਰਨ ਜਾਵਾਂ ਇੱਕ ਵਾਰ।
ਭਾਵੇਂ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਮੂਰਖ ਅੰਧ ਘੋਰ ਸੰਖ ਚੋਰ ਹਰਾਮ ਖੋਰ।
ਕਰ ਜਾਏ ਜੋਰ ਸੰਕਲ ਵਡੇ ਕਮਾਏ।
ਸੰਖ ਪਾਪੀ ਪਾਪ ਕਰ ਜਾਏ ਸੰਖ ਕੁੜਿਆਰ ਕੂੜੇ ਫਿਰਾਏ।
ਮਲੇਛ ਮਲ ਪਾਖਾਏ ਸੰਖ ਨਿੰਦਕ ਸਿਰ ਕਰੇ ਭਾਰ। ਨਾਨਕ ਨੀਚ ਕਹੇ ਵਿਚਾਰ।
ਵਾਰਨ ਜਾਵਾਂ ਇੱਕ ਵਾਰ ਜੋ ਤੁਧ ਭਾਵੇ ਸਾਈ ਭਲੀ ਕਾਰ।
ਤੂੰ
ਸਦਾ ਸਲਾਮਤ ਨਿਰੰਕਾਰ।
ਅਸੰਖ ਨਾਮ ਸੰਖ ਥਾਪ ਅਗਮ ਅਗਮ ਅਸੰਖ ਲੋ।
ਸੰਖ ਸਰਪਾਰ ਹੋਏ ਅਖਰੀ ਨਾਮ ਅਖਰੀ ਸਲਾਹ।
ਅਖਰੀ ਗਿਆਨ ਗੀਤ ਗੁਣ ਗਾ ਅਖਰੀ ਲਿਖਣ ਬੋਲਣ ਬਾਣ ਅੱਖਰਾਂ ਸਿਰ ਸੰਜੋਗ ਖਾਨ।
ਜਿਨੇ ਲਿਖੇ ਤਿਸ ਨਾਇ ਜੇ ਫਰਮਾਏ ਤੇ ਤੇ ਪਾਏ।
ਜੇਤਾ ਕੀਤਾ ਤੇਤਾ ਨਾਉ ਵਿਨਾ ਵੇ ਨਾਹੀ ਕੋ ਥਾਉ।
ਕੁਦਰਤ ਕਵਣ ਕਾ ਵਿਚਾਰ ਵਾਰੇ ਨ ਜਾਵਾਂ ਏਕ ਵਾਰ।
ਜੋ ਤੁਧ ਭਾਵੇ ਸਾਈ ਭਲੀ ਕਾਰ ਤੂੰ ਸਦਾ ਸਲਾਮ ਨਿਰੰਕਾਰ।
ਭਰੀਏ ਹੱਥ ਪੈਰ ਤਨ ਦੇ ਪਾਣੀ ਧੋਤੇ ਉਤਰ ਕੇ।
ਮੂਤ ਪਲੀਤੀ ਕੱਪੜ ਹੋਏ ਦੇ ਸਾਬੁਨ ਲਈਏ ਉਹ ਤੋਏ।
ਇਹ ਮਲ ਪਾਪਾ ਕੇ ਸੰਗ ਤੋਪੇ ਨਾਵੇ ਕੇ ਰੰਗ।
ਪੁੰਨੀ ਪਾਪੀ ਆਖਰ ਨਾਏ ਕਰ ਕਰ ਕਰਨਾ ਲਿਖ ਲੈ ਜਾਓ।
ਆਪੇ ਬੀਜ ਆਪੇ ਹੀ ਖਾਓ ਨਾਨਕ
ਹੁਕਮੀ ਆਵੋ ਜਾਓ।
ਤੀਰਥ ਤਪ ਦਇਆ ਦਾ ਦਾਨ ਜੇ ਕੋ ਪਾਵੇ ਤਿਲ ਕਾ ਮਾਨ।
ਸੁਣਿਆ ਮੰਨਿਆ ਮਨ ਕੀਤਾ ਭਉ ਅੰਤਰਗਤ ਤੀਰਥ ਮਨ ਲਾਓ।
ਸਭ ਗੁਣ ਤੇਰੇ ਮੈਂ ਨਾਹੀ ਕੋਏ ਬਿਨ ਗੁਣ ਕੀਤੇ ਭਗਤ ਨਾ ਹੋਏ।
ਸਸਤਾਤ ਬਾਣੀ ਫਰਮਾਓ ਸਤ ਸੁਹਾਣ ਸਦਾ ਮਨ ਚਾਓ।
ਕਵਣ ਸੁਵੇਲਾ ਵਕਤ ਕਵਣ ਕਵਣ ਥਿਤ ਕਵਣ ਵਾਰ।
ਕਵਣ ਸੇ ਰੁੱਤੀ ਮਾਹੁ ਕਵਣ ਜਿਤ ਹੋਆ ਆਕਾਰ।
ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣ।
ਵਕਤ ਨਾ ਪਾਇਓ ਕਾਦੀਆ ਜੇ ਲਿਖੇ ਲੇਖ ਕੁਰਾਨ।
ਇਕ ਵਾਰ ਨਾ ਜੋਗੀ ਜਾਣੇ ਰੁੱਤ ਮਾਉ ਨਾ ਕੋਈ।
ਜਾ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ।
ਕਿਵ ਕਰਿ ਆਖਾਂ ਕਿਵ ਸਲਾਈ ਕਿਵ ਵਰਨੀ ਕਿਵ ਜਾਣਾ।
ਨਾਨਕ ਆਖਣ ਸਭ ਕੋ ਆਖੇ ਇਕ ਦੋ ਇੱਕ ਸਿਆਣਾ।
ਵੱਡਾ ਸਾਈ ਵੱਡੀ ਨਾਹੀ ਕੀਤਾ ਜਾ ਕਾ ਹੋਵੇ।
ਨਾਨਕ ਕੋ ਆਪੋ ਜਾਣੇ ਅੱਗੇ
ਗਿਆ ਨ ਸੋਏ।
ਪਾਤਾਲਾਂ ਪਾਤਾਲ ਲਾਖੀ ਆਗਾਸਾਂ ਆਗਾਸ।
ਓੜਕ ਓੜਕ ਭਾਲ ਸਕੇ ਵੇਦ ਕਹਿਣ ਇਕ ਵਾਤ।
ਸਹਿਸ ਅਠਾਰਾਂ ਕਹਿਣ ਕਤੇਬਾ ਅਸਲੂ ਇਕ ਤਾਤ।
ਲੇਖਾ ਹੋਏ ਤਾਂ
ਲਿਖੀਏ ਲੇਖੇ ਹੋਏ ਵਿਨਾਸ਼।
ਨਾਨਕ ਵੱਡਾ ਆਖੀਏ ਆਪੇ ਜਾਣੇ ਆਪ।
ਸਾਲਾਹੀ ਸਲਾਹ ਏਤੀ ਸੁਰਤ ਨ ਪਾਈਆ।
ਨਦੀਆਂ ਅਤੇ ਵਾਹ ਪਵੇ ਸਮੁੰਦ ਨਾ ਜਾਣੀਏ।
ਸਮੁੰਦ ਸਾਰ ਸੁਲਤਾਨ ਗਿਰਹਾ ਛੇਤੀ ਮਾਲ ਧਨ।
ਕੀੜੀ ਤੁਲ ਨਾ ਹੋਵਣੀ ਜੇ ਤਿਸ ਮਨੁ ਨਾ ਵਿਸਰੇ।
ਅਮਰ ਸਿਫਤੀ ਕਹਿ ਅੰਤਰ।
ਅੰਤ ਨ ਕਰਨੇ ਦੇ ਨ ਅੰਤ।
ਅੰਤ ਨ ਵੇਖਣ ਸੁਣਨ ਨ ਅੰਤ, ਅੰਤ ਨ ਜਾਪੇ ਕਿਆ ਮਨ ਮੰਤ।
ਅੰਤ ਨ ਜਾਪੈ ਕੀਤਾ ਵਾਰ,
ਵਾਰ, ਅੰਤ ਨ ਜਾਪੈ ਪਾਰਾਵਾਰ।
ਅੰਤ ਕਾਰਨ ਕੇਤੇ ਬਿਲ ਲਾਏ, ਤਾਂ ਕੇ ਅੰਤ ਨ ਪਾਏ ਜਾਏ।
ਏਹੋ ਅੰਤ ਨ ਜਾਣੇ ਕੋਏ, ਬਹੁਤਾ ਕਹੀਏ ਬਹੁਤਾ ਹੋਏ।
ਵੱਡਾ ਸਾਹਿਬ ਉੱਚਾ ਥਾਉ, ਉੱਚੇ ਉਪਰ ਉੱਚਾ ਨਾਉ।
ਤੇਵਡ ਉੱਚਾ ਹੋਏ ਕੋਏ, ਤਿਸ ਉੱਚੇ ਕੋ ਜਾਣੈ
ਸੋਏ।
ਜੇਵੜ ਆਪ ਜਾਣੇ ਆਪ ਆਪ, ਨਾਨਕ ਨਦਰੀ ਕਰਮੀ ਦਾਤ।
ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤੇਰਾ ਕਮਾਏ।
ਕੇਤੇ ਮੰਗੇ ਜੋਧ ਅਪਾਰ, ਕੇਤਿਆਂ ਗਣਤ ਨਹੀਂ ਵਿਚਾਰ।
ਕੇਤੇ ਖਪ ਟੁੱਟੇ
ਵਿਕਾਰ, ਕੇਤੇ ਲੈ ਲੈ ਮੁਕਰ ਪਾਏ।
ਕੇਤੇ ਮੂਰਖ ਖਾਈ ਖਾਏ, ਕੇਤਿਆਂ ਧੂਪ ਭੂ ਸਤਮਾਰ, ਏ ਪੈ ਦਾਤਰੀ ਦਾਤਾਰ।
ਬੰਦ ਖਲਾਸੀ ਪਾਣੇ
ਹੋਏ, ਹੋਰ ਆਖ ਨ ਸਕੇ ਕੋਏ।
ਖਾਏ ਕੇ ਆਖਣ ਪਾਏ, ਉਹ ਜਾਣੇ ਜੇਤੀਆਂ ਮੋਇ ਖਾਏ।
ਆਪੇ ਜਾਣੇ ਆਪੇ ਦੇ, ਆਖੇ ਸੇ ਵੀ ਕੇਈ ਕੇ।
ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ।
ਅਮੁੱਲ ਗੁਣ ਮੁੱਲ ਵਪਾਰ, ਮੁੱਲ ਵਪਾਰੀ ਮੁੱਲ ਭੰਡਾਰ।
ਮੁੱਲ ਆਵੇ ਮੁੱਲ ਲੈ ਜਾਏ, ਮੁੱਲ ਪਾਏ ਮੁੱਲ ਸਮਾਏ।
ਮੁੱਲ ਧਰਮ ਮੁੱਲ ਦੀਵਾਨ, ਮੁੱਲ ਤੋਲ ਮੁੱਲ
ਮੁੱਲ ਪਰਮਾਨ।
ਮੁੱਲ ਬਖਸ਼ੀਸ਼ ਮੁੱਲ ਨਿਸ਼ਾਨ, ਮੁੱਲ ਕਰਮ ਅਮੁੱਲ ਫਰਮਾਨ।
ਮੁੱਲ ਆਖਿਆ ਨਾ ਜਾਏ, ਆਪ ਆਪ ਰਹੇ ਲਿਵ ਲਾਏ।
ਆਖੇ ਵੇਦ ਪਾਠ ਪੁਰਾਣ, ਆਖੇ ਪੜੇ ਕਰੇ ਵਿਗਿਆਨ।
ਆਖੇ ਬ੍ਰਹਮੇ ਆਖੇ ਇੰਦ, ਆਖੇ ਗੋਪੀ ਤੇ ਗੋਬਿੰਦ।
ਆਖੇ ਈਸ਼ਰ ਆਖੇ ਸਿੱਧ, ਆਖੇ ਕੇਤੇ ਕੀਤੇ ਬੁੱਧ।
ਆਖੇ ਦਾਨਵ ਆਖੇ ਦੇਵ, ਆਖੇ ਸੁਰ ਨਰ ਮੁਨਿ ਜਨ ਸੇਵ।
ਕੇਤੇ ਆਖੇ ਆਖਣ ਪਾਏ, ਕੇਤੇ ਕਹਿ ਕਹਿ ਉਠ ਉਠ ਜਾਏ।
ਕੇਤੇ ਕੀਤੇ ਹੋਰ ਕਰੇ ਤਾਂ ਆਖ ਨ ਸਕੇ ਕੇਈ ਕੇ।
ਜੇਵੜ ਪਾਵੈ ਤੇਵੜ ਹੋਏ, ਨਾਨਕ ਜਾਣੇ ਸਾਚਾ ਸੋਏ।
ਜੇ ਕੋ ਆਖੇ ਬੋਲ ਵਿਗਾਰ ਤਾਂ ਲਿਖੀਏ ਸਿਰ ਗੁਆਰਾ ਗਵਾਰ।
ਸੋ ਦਰ ਕੇਹਾ ਸੋ ਕਰ ਕੇਹਾ, ਜਿਤ ਪੈ ਸਰਬ ਸਮਾਲੇ।
ਵਾਜੇ ਨਾਦ ਅਨੇਕ ਅਸੰਖਾ, ਕੇਤੇ ਵਾਵਣ ਹਾਰੇ।
ਕੇਤੇ ਰਾਗ ਪਰੀ ਸੁ ਕਈਅਨ, ਕੇਤੇ ਗਾਵਣ ਹਾਰੇ।
ਪਵਨ ਪਾਣੀ ਬੇਸੰਤਰ ਗਾਵੇ ਰਾਜਾ ਧਰਮ ਦਵਾਰੇ।
ਗਾਵੇ ਚਿਤ ਗੁਪਤ ਲਈ ਜਾਣੈ, ਲਿਖ ਧਰਮ ਵਿਚਾਰੇ।
ਗਾਵੇ ਈਸ਼ਰ ਬ੍ਰਹਮਾ ਦੇਵੀ ਸੋਹਣ ਸਦਾ ਸਵਾਰੇ।
ਗਾਵੇ ਇੰਦ ਇੰਦਰਾਸਨ ਬੈਠੇ ਦੇਵਤਿਆਂ ਅੰਦਰ ਨਾਲੇ।
ਗਾਵੇ ਸਿੱਧ ਸਮਾਧੀ ਅੰਦਰ ਗਾਵਣ ਸਾਧ ਵਿਚਾਰੇ।
ਗਾਵਣ ਜਤੀ ਸਤੀ ਸੰਤੋਖੀ, ਗਾਵੇ ਵੀਰ ਕਰਾਰੇ।
ਗਾਵਣ ਪੰਡਤ ਬਣ ਰਖੀਸਰ ਜੁਗ ਜੁਗ ਵੇਦਾਂ ਨਾਲੇ।
ਗਾਵੇ ਮੋਹਨੀਆਂ ਮਨ ਮੋਹਨ, ਸੁਰਗਾ ਮਛ ਪਿਆਲੇ।
ਗਾਵਣ ਰਤਨ
ਪਾਏ ਤੇਰੇ ਅੜਸਠ ਤੀਰਥ ਨਾਲੇ।
ਜੋਧ ਮਹਾਬਲ ਸੂਰਾ, ਗਾਵੇ ਖਾਣੀ ਚਾਰੇ।
ਗਾਵੇ ਖੰਡ ਮੰਡਲ ਭੰਡਾ ਕਰ ਕਰ ਲਖੇ ਧਾਰੇ।
ਸੇਈ ਤੁਧ ਨੂੰ ਗਾਵੇ ਜੋ ਤੁਧ ਭਾਵ ਰਤੇ ਤੇਰੇ ਭਗਤ ਰਸਾਲੇ।
ਹੋਰ ਕੇਤੇ ਗਾਵਣ ਸੇ ਮੈਂ ਚਿਤ
ਨਾ ਆਵਣ ਨਾਨਕ ਕਿਆ ਵਿਚਾਰੈ।
ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ।
ਹੈ ਭੀ ਹੋਸੀ ਜਾਇ ਨ ਜਾਸੀ ਰਚਨਾ ਜਿਨ ਰਚਾਈ।
ਰੰਗੀ ਰੰਗੀ ਭਾਤੀ ਗਰ ਗਰ ਜਿਨਸੀ ਮਾਇਆ ਜਿਨ ਉਪਾਈ।
ਕਰ ਕਰ ਵੇਖੇ ਕੀਤਾ ਆਪਣਾ ਜਿਵ ਦੀ ਵਡਿਆਈ।
ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨ ਕਰਨਾ ਜਾਈ।
ਸੋ ਪਾਤਸ਼ਾਹ ਸਾਹ ਸਾਹਿਬ ਨਾਨਕ ਰਹਿਣ ਰਜਾਈ।
ਹੁੰਦਾ ਸੰਤੋਖ ਸਰਮ ਪਾ ਝੋਲੀ, ਧਿਆਨ ਕੀ ਕਰੇ ਬੇਭੂਤ।
ਕਿਥਾ ਕਲ ਕੁਆਰੀ ਕਾਇਆ ਜੁਗਤ ਕੰਡਾ ਪ੍ਰਤੀਤ।
ਆਈ ਪੰਥੀ ਸਗਲ ਜਮਾਤੀ, ਮਨ ਜੀਤੇ ਜਗ ਜੀਤ।
ਆਦੇਸ਼ ਤਿਸੇ ਆਦੇਸ਼ ਆਦਿ ਅਨੀਲ ਅਨਾਦਿ ਨਾਹਿ ਜੁਗ ਜੁਗ ਏਕੋ ਵੇਸ।
ਭੁਗਤ ਗਿਆਨ ਦੇ ਭੰਡਾਰਨ ਕਰਕਟ ਵਾਜੇ ਨਾਦ।
ਆਦਿ ਨਾਥ ਨਾਥੀ ਸਭ ਜਾਗੀ ਰਿੱਧ ਸਿੱਧ ਸਾਧ।
ਸੰਜੋਗ ਜੋਧ ਕਾਰ ਚਲਾਵੇ, ਲੇਖੇ ਆਵੇ ਭਾਗ।
ਆਦੇਸ਼ ਤਿਸੇ ਆਦੇਸ਼ ਆਦਿ ਅਨੀਲ ਅਨਾਦਿ ਨਾਹਿ ਜੁਗ ਜੁਗ ਏਕੋ ਵੇਸ।
ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪ੍ਰਵਾਨ।
ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ।
ਜਿਵ ਤੁਧ ਭਾਵੈ ਤਿਵੇਂ ਚਲਾਵੇ, ਜਿਵ ਹੋਵੇ ਫੁਰਮਾਨ।
ਕੋ ਵੇਖੇ ਨਜ਼ਰ ਨਾ ਆਵੇ,
ਤਾਏ ਵਡਾਣ।
ਆਦੇ ਤਿਸੇ ਆਦੇਸ ਆਦ ਅਨੀਲ ਅਨਾਦ ਅਨਾਦ ਜੁਗ ਜੁਗ ਏਕੋ ਵੇਸ।
ਲੋਏ ਲੋਏ ਭੰਡਾਰ ਜੋ ਕੁਛ ਪਾਇਆ ਸੋ ਏਕਾ ਵਾਰ।
ਕਰ ਕਰ ਵੇਖੇ ਸਿਰਜਨਹਾਰ, ਨਾਨਕ ਸੱਚੇ ਕੀ ਸਾਚੀ ਕਾਰ।
ਆਦੇਸ ਆਦਿ ਨੀਲ ਨਾਥ ਨਾਥ ਜੁਗ ਜੁਗ ਏਕੋ ਵੇਸ।
ਇੱਕ ਦੋ ਜੀਅ ਭੋ ਲੱਖ ਹੋਏ ਲੱਖ ਹੋਵੇ ਲੱਖ ਵੀਸ।
ਲੱਖ ਲੱਖ ਕਿਹੜਾ ਆਖੀਐ ਏਕ ਨਾਮ ਜਗਦੀਸ਼।
ਏ ਤਰਾਏ ਪਤ ਪਵੜੀਆਂ ਚੜੀਏ ਹੋਏ ਇੱਕੀਸ।
ਗੱਲਾਂ ਆਕਾਸ਼ ਕੀ ਕੀਟਾ ਹੀ ਰੀਸ।
ਨਾਨਕ ਨਦਰੀ ਪਾਈਏ ਕੂੜੀ ਕੂੜੇ ਠੀਸ।
ਜੋਰ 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 ਮੰਗਣ ਦੇ ਨ ਜੋਰ।
ਜੋਰ ਨ ਜੀਵ ਮਰਨ ਨ ਜੋਰ, ਜੋਰ ਨ ਰਾਜਮਾਲ ਮਨ ਸੋਰ।
ਗਿਆਨ ਵਿਚਾਰ ਜੋਰ ਨ ਜੁਗਤੀ ਛੁਟੇ ਸੰਸਾਰ।
ਜਿਸ ਸਤ ਜੋਰ ਕਰ ਵੇਖੈ ਸੋਏ, ਨਾਨਕ ਉਤਮ ਨੀਚ ਨ ਕੋਏ।
ਦਿੱਤੀ ਵਾਰ ਪਵਨ ਪਾਣੀ ਅਗਨੀ ਪਤਾਲ।
ਤਿਸ ਵੀ ਧਰਤੀ ਥਾਪ ਰਖੀ ਧਰਮਸਾਲ, ਤਿਸ ਵੀ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ।
ਕਰਮੀ ਕਰਮੀ ਹੋਏ ਵਿਚਾਰ
ਸੱਚਾ ਆਪ ਸੱਚਾ ਦਰਬਾਰ।
ਸੋਨ ਪੰਚ ਪਰਵਾਨ ਨਦਰੀ ਕਰਮ ਪਵੇ ਨਿਸ਼ਾਨ।
ਪਾਈ ਉਥੇ ਪਾਏ ਨਾਨਕ ਗਿਆ ਜਾਪੇ ਜਾਏ।
ਧਰਮ ਖੰਡ ਕਾ ਓ ਧਰਮ ਗਿਆਨ ਖੰਡ ਕਾ ਆਖੋ ਕਰਮ।
ਕੇਤੇ ਪਵਨ ਪਾਣੀ ਵੇ ਸੰਤਰ ਕੇਤੇ ਕਾਨ ਮਹੇਸ਼।
ਕੇਤੇ ਬਰਮੇ ਘਾੜਤ ਘੜੀਏ ਰੂਪ ਰੰਗ ਕੇ ਵੇਸ।
ਕੇਤੇ ਕਰਮ ਭੂਮੀ ਮੇਰ ਕੇਤੇ ਕੇਤੇ ਤੂੰ ਉਪਦੇਸ਼।
ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ।
ਕੇਤੇ ਸਿੱਧ ਬੋਧਨਾਥ ਕੇਤੇ ਕੇਤੇ ਦੇਈ ਵੇਸ।
ਕੇਤੇ ਦੇਵ ਦਾਨਵ ਮੁਨ ਕੇਤੇ ਕੇਤੇ ਰਤਨ ਸਮੁੰਦ।
ਕੇਤੇ ਬਾਣੀ ਕੇਤੇ ਬਾਣੀ ਕੇਤੇ ਪਾਰ ਬਿੰਦ।
ਕੇਤਿਆਂ ਸੁਰਤੀ ਸੇਵਕ ਕੇਤੇ ਨਾਨਕ ਅੰਤ ਨ ਅੰਤ।
ਗਿਆਨ ਖੰਡ ਮੇ ਗਿਆਨ ਪ੍ਰਚੰਡ ਤਿੱਥੇ ਨਾਦ ਵਿਨੋਦ ਕੋਟ ਆਨੰਦ।
ਧਰਮ ਖੰਡ ਕੀ ਬਾਣੀ ਰੂਪ ਤਿੱਥੇ ਘਾੜਤ ਘੜੀਏ ਬਹੁਤ ਅਨੂਪ।
ਤਾਂਗੀਆਂ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹੇ ਪਿਛੇ ਪਛਤਾਏ।
ਤਿੱਥੇ ਘੜੀਏ ਸੁਰਤ ਮਤ ਮਨ ਬੁੱਧ, ਤਿੱਥੇ ਘੜੀਏ ਸੁਰਾਂ ਸਿਧਾਂ ਕੀ ਸੁਧ।
ਧਰਮ ਖੰਡ ਕੀ ਬਾਣੀ ਜੋਰ ਤਿੱਥੇ ਹੋਰ ਨ ਕੋਈ ਹੋਰ।
ਤਿੱਥੇ ਜੋਧ ਮਹਾਬਲ ਸੂਰ ਤਿਨ ਮੇ ਰਾਮ ਰਿਆ ਭਰਪੂਰ।
ਤਿੱਥੇ ਸੀਤੋ ਸੀਤਾ ਮੈਂ ਮਾਮਾਏ ਤਾਂ ਕੇ ਰੂਪ ਨ ਕਥਨੇ ਜਾਏ।
ਨਾ ਹੋਏ ਮਰੇ ਨ ਠਾਕੇ ਜਾਏ ਜਿਨ ਕੇ ਰਾਮ ਸੇ ਮਨ ਮਾਏ।
ਤਿੱਥੇ ਭਗਤ ਵਸੇ ਕੇ ਲੋ ਕਰੇ ਆਨੰਦ ਸੱਚਾ ਮਨ ਸੋਏ।
ਸੱਚ ਖੰਡ ਵਸੇ ਨਿਰੰਕਾਰ ਕਰ ਕਰ ਵੇਖੇ ਨਦਰ ਨਿਹਾਲ।
ਤਿੱਥੇ ਖੰਡ ਮੰਡਲ ਭੰਡ ਜੇ ਕੋ ਕਥੇ ਤਾਂ ਅੰਤ ਅਨੰਤ।
ਤਿੱਥੇ ਲੋ ਲੋ ਆਕਾਰ ਜਿਉ ਜਿਉ ਤੇ ਤਿਵਕਾਰ ਵੇਖੇ ਵਿਗਸੇ ਕਰ ਵਿਚਾਰ।
ਨਾਨਕ ਕਥਨਾ ਕਰੜਾ ਸਾਰ ਜਤ ਪਾਰਾ ਤੀਰ ਸੁਨਿਆਰ।
ਐਰਨ ਮਤ ਵਿਦ ਹਥਿਆਰ।
ਔਖਲਾ ਗਣ ਤਬ ਤਾਉ ਭਾਂਡਾ ਪਾਉ ਮੇਟਲ ਘੜੀਐ।
ਸ਼ਬਦ ਸੱਚੀ ਟਕਸਾਲ।
ਜਿਨ ਕੋ
ਨਦਰ ਕਰਮ ਤਿਨ ਕਾਰ। ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਜੇ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ
ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਉਜਲੇ ਕੇਤੀ ਛੁੱਟੀ ਨਾਲ।
ਮੁਖ ਜਪਜੀ ਸਾਹਿਬ।